ਜੈਕਾਰੇ ਜਾਵੇ, ਨਿਹਾਲ ਜਾਵੇ, ਚੱਕਰਵਰਤੀ ਸਮਰਾਟ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਨੂੰ ਪਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵੀ ਛੱਡ ਦੇ।
ਹਾਂਜੀ, ਜਦੋਂ ਨਗਰ ਕੀਰਤਨ ਚੱਲਣਾ, ਮਹਾਰਾਜ ਦੀ ਸਵਾਰੀ ਚੱਲਣੀ, ਉਦੋਂ ਵੱਜਣੇ ਆ। ਜੀ ਦਸ ਗੱਦੀ ਬਾਬਾ ਸ਼੍ਰੀਚੰਦ ਮਹਾਰਾਜ ਦੀ ਹੈ ਤੇ ਸਾਡੇ ਮਹੰਤ ਹੋਏ ਬਾਬਾ ਮੱਖਣ ਦਾਸ ਜੀ।
ਠੀਕ ਹੈ।
ਤੇ ਉਹਨਾਂ ਦੇ ਗਾਂਹ ਗੁਰੂ ਹੋਏ ਬਾਬਾ ਆਤਮਾ ਦਾਸ ਜੀ। ਉਹਨਾਂ ਦੇ ਗਾਂਹ ਗੁਰੂ ਹੋਇਆ ਬਾਬਾ ਭਗਵਤੀ ਦਾਸ ਜੀ। ਗਾੜੀ ਹੋਏ ਨਰਾਇਣ ਦਾ, ਗੁਲਾਬ ਦਾ, ਸ਼੍ਰੀ ਚੰਦ ਲక్ష్ਮੀ ਦਾ।
ਸਹੀ ਹੈ।
ਸਾਡੀ ਜਿਹੜੀ ਆਪਣੀ ਗੱਦੀ ਹੈ ਨਾ, ਸਾਡੀ ਵੀ ਸਾਡੇ ਡੇਰੇ ਦੀ, ਅਸੀਂ ਚੌਥੀ ਗੱਦੀ ਦੇ ਮਹੰਤ ਹਾਂ, ਲਾਉਣ ਹੈਗੇ ਆ, ਅਸੀਂ ਸੇਵਾ ਕਰਾਂਗੇ।
ਇਹ ਸਾਰਿਆਂ ਨੇ ਮਤਲਬ ਪੀੜ੍ਹੀ ਦਰ ਪੀੜ੍ਹੀ ਨਰਸਿੰਗਾ ਵਜਾਉਣਾ ਹੀ ਆ।
ਹਾਂ, ਗਾੜੀ ਮੁਕਤਸਰ ਸਾਹਿਬ ਦੀ ਮਾਘੀ ਆ ਜਾਣੀ, ਉੱਥੇ ਵੀ ਸਾਨੂੰ ਨਾ ਚਿੱਠੀ ਕਰਨੀ ਹੈ।
ਸਹੀ ਹੈ।
ਤੇ ਫਿਰ ਹੀ ਉੱਥੇ ਪਹੁੰਚਣਾ। ਬਾਅਦ ਹੋਲਾ ਮਹੱਲਾ ਆ ਜਾਣਾ, ਹੋਲੇ ਮਹੱਲੇ ਤੇ ਵੀ ਸਾਡੀ ਡਿਊਟੀ ਇਹੋ ਹੀ ਹੋਣੀ। ਸਾਡੇ ਕੋਲ ਹੋਊਗਾ ਕੋਈ 40 ਸਾਲ, 50।
ਇਹ ਚੱਲਦਾ ਜਾਂ ਨਾ ਬਣਵਾਉਣੇ ਵੀ ਉਹਨਾਂ ਵਾ?
ਇਹ ਜਿਹੜਾ ਵੀ ਇਹ ਪੁਰਾਤਨ ਤੁਰੀ ਆਉਣੀ ਹੈ, ਇਹ ਸ਼ਾਇਦ ਇਸ ਤਰ੍ਹਾਂ ਹੀ ਆ ਵੀ ਜਿਹੜਾ ਗਾਊ ਮਹੰਤ ਬਣੂਗਾ ਉਹ ਜਾਊਗਾ।